ਕਦੀ ਉੱਡਦਾ ਪੰਜਾਬ ਤੇ ਕਦੀ ਡੁੱਬਦਾ ਪੰਜਾਬ, ਰਿਹਾ ਸਦਾ ਹੀ ਦੁੱਖਾਂ ਦੇ ਵਿੱਚ ਖੁੱਭਦਾ ਪੰਜਾਬ। ਲਾ ਕੇ ਜੈਕਾਰੇ ਉੱਠ ਪੈਂਦਾ ਏ ਪੰਜਾਬ, ਸ਼ਾਇਦ ਇਸੇ ਲਈ ਕਈਆਂ ਨੂੰ ਚੁੱਭਦਾ ਏ ਪੰਜਾਬ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ MH Punjab channel ਤੇ ਮੈਂ ਹਾਂ ਤੁਹਾਡੇ ਨਾਲ ਨੀਰੂ। ਆਸ ਉਮੀਦ ਕਰਦੀ ਹਾਂ ਕਿ ਤੁਸੀਂ ਆਪਣੇ ਆਪਣੇ ਘਰਾਂ ਦੇ ਵਿੱਚ ਠੀਕ ਠਾਕ ਹੋਵੋਗੇ। ਅੱਜ ਪੰਜਾਬ ਦੀ ਧਰਤੀ, ਪੰਜਾਬ ਚਾਹੇ ਹੜ੍ਹ ਦੀ ਮਾਰ ਝੱਲ ਰਿਹਾ ਹੈ, ਪਰ ਉਹ ਦਿਨ ਦੂਰ ਨਹੀਂ ਜਦੋਂ ਮੁੜ ਤੋਂ ਪੰਜਾਬ ਦੇ ਵਿੱਚ ਹਾਸੇ, ਕਿਲਕਾਰੀਆਂ, ਭੰਗੜੇ ਤੇ ਢੋਲ ਦੀ ਥਾਪ ਦੀ ਗੂੰਜ ਜਿਹੜੀ ਸੁਣਾਈ ਦੇਵੇਗੀ, ਕਿਉਂਕਿ ਇਹ ਧਰਤੀ ਹੈ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਹੋਣਾਂ ਦੀ। ਇਸੇ ਲਈ ਤਾਂ ਪੰਜਾਬੀਆਂ ਦੇ ਹੌਸਲੇ ਜਿਹੜੇ ਬੁਲੰਦ ਨੇ। ਤੁਹਾਨੂੰ ਦੱਸ ਦਈਏ, ਉੱਥੇ ਹੀ ਤੁਹਾਡਾ ਹਰਮਨ ਪਿਆਰਾ ਚੈਨਲ MH Punjab channel, ਜਿਹੜਾ ਪਹਿਲੇ ਦਿਨ ਤੋਂ ਹੀ ਗਰਾਊਂਡ ਜ਼ੀਰੋ ਦੀ ਰਿਪੋਰਟ, ਸਥਿਤੀ ਭਾਵੇਂ ਕਿਵੇਂ ਦੀ ਵੀ ਸੀਗੀ, ਤੁਹਾਨੂੰ ਉਸ ਸਥਿਤੀ ਦੇ ਨਾਲ ਜਾਣੂ ਕਰਵਾਉਂਦਾ ਹੈ। ਇਸੇ ਹੀ ਕੜੀ ਨੂੰ ਤੋਰਦੇ ਹੋਏ ਤੁਹਾਨੂੰ ਦੱਸ ਦਈਏ, ਜਦੋਂ ਪਿਛਲੇ ਕੱਲ MH Punjab channel ਦੀ ਟੀਮ ਜਿਹੜੀ ਹੈ ਧਾਰ ਬਲਾਕ ਦੇ ਅੱਧ ਪਹਾੜੀ ਖੇਤਰ ਦੇ ਵਿਖੇ ਪਹੁੰਚਦੀ ਹੈ, ਜਿੱਥੇ ਇੱਕ ਗਰੀਬ ਪਰਿਵਾਰ ਜਿਹੜਾ ਕਿ ਉਸ ਦੀ ਕਵਰੇਜ ਕਰਨ ਜਾਂਦੀ ਹੈ, ਤਾਂ ਉਸ ਗਰੀਬ ਪਰਿਵਾਰ ਨੂੰ ਇੱਕ ਦਾਨੀ ਸੱਜਣ ਦੇ ਕੋਲੋਂ ਮਾਲੀ ਸਹਾਇਤਾ ਵੀ ਦਿਵਾਉਂਦੀ ਹੈ। ਜਦੋਂ ਉਸ ਗਰੀਬ ਪਰਿਵਾਰ ਦੀ MH Punjab channel ਦੇ ਵੱਲੋਂ ਕਵਰੇਜ ਕੀਤੀ ਜਾ ਰਹੀ ਸੀ, ਤਾਂ ਸਾਡੇ ਇੱਕ ਸਾਥੀ ਤਾਂ MH Punjab channel ਦੇ CMD Pradeep Singh ਕਰੜਾ ਹੋਣਾਂ ਦਾ ਪੈਰ ਫਿਸਲਣ ਦੇ ਕਾਰਨ ਇੱਕ ਵੱਡੀ ਘਟਨਾ ਵਾਪਰਦੀ ਹੈ, ਜਿਸ ਤੋਂ ਬਾਅਦ ਉਹਨਾਂ ਦੇ ਹੱਥ ਤੇ ਲੱਤ ਤੇ ਜਿਹੜੀ ਸੱਟ ਲੱਗ ਜਾਂਦੀ ਹੈ। ਮੌਕੇ ਤੇ ਹੀ ਦਾ white medical college and hospital ਦੇ ਚੇਅਰਮੈਨ ਸਵਰਨ ਸਿੰਘ ਸਲਾਰੀਆ ਹੋਣਾਂ ਦੇ ਵੱਲੋਂ ਪ੍ਰਦੀਪ ਸਿੰਘ ਹੋਣਾਂ ਨੂੰ ਆਪਣੀ ਗੱਡੀ ਦੇ ਵਿੱਚ ਬਿਠਾ ਕੇ ਆਪਣੇ ਹਸਪੀਟਲ ਲੈ ਜਾਇਆ ਜਾਂਦਾ ਹੈ, ਜਿੱਥੇ ਉਹਨਾਂ ਦਾ ਉਪਚਾਰ ਸ਼ੁਰੂ ਕਰਵਾਇਆ ਜਾਂਦਾ ਹੈ। ਵਾਹਿਗੁਰੂ ਦੀ ਮਿਹਰ ਹੈ ਕਿ ਹੁਣ ਉਹ ਠੀਕ ਨੇ। ਤੁਹਾਨੂੰ ਦੱਸ ਦਈਏ, ਪਰ ਉਹਨਾਂ ਦੇ ਹੌਸਲੇ ਹਜੇ ਵੀ ਬੁਲੰਦ ਨੇ। ਇਸ ਹੌਸਲੇ ਨੂੰ ਸਲੂਟ ਹੈ, ਕਿਉਂਕਿ ਸੱਟ ਲੱਗਣ ਦੇ ਬਾਵਜੂਦ ਵੀ ਉਹਨਾਂ ਦੀ ਜ਼ੁਬਾਨ ਦੇ ਉੱਤੇ ਜਿਹੜੇ "ਵਸਦੇ ਰਹੋ ਪੰਜਾਬੀਓ, ਡੋਲਿਓ ਨਾ ਪੰਜਾਬੀਓ" ਅਜਿਹੇ ਬੋਲ ਜਿਹੜੇ ਆ ਉਹ ਗੂੰਜਦੇ ਪਏ ਨੇ। ਨਾਲ ਦੀ ਨਾਲ CMD Pradeep Singh ਕਰੜਾ ਹੋਣਾਂ ਦੇ ਵੱਲੋਂ ਉਹਨਾਂ ਸਰਮਾਏਦਾਰਾਂ ਨੂੰ ਤੇ ਦਾਨੀ ਸੱਜਣਾਂ ਨੂੰ ਜਿਹੜਾ ਸੁਨੇਹਾ ਵੀ ਦਿੱਤਾ ਗਿਆ ਕਿ ਪੰਜਾਬੀਆਂ ਦੀ ਬਾਂਹ ਜਿਹੜੀ ਹਮੇਸ਼ਾ ਫੜੇ ਰੱਖਿਓ। ਉਹ ਸੁਨੇਹਾ ਕੀ ਸੀ, ਇਹ ਵੀ ਤੁਹਾਨੂੰ ਜਿਹੜਾ ਜ਼ਰੂਰ ਸੁਣਾਵਾਂਗੇ।
ਜਿਹੜੇ ਆ ਬੜੇ ਦਿਲ ਖੁੱਲ੍ਹੇ ਵਾਲੇ ਬੰਦੇ ਹੁੰਦੇ ਆ ਤੇ ਇਹ ਦਿਲ ਖੋਲ੍ਹ ਕੇ ਲੋਕਾਂ ਦੀ ਹੈਲਪ ਕਰਦੇ ਆ। ਜਿੰਨੀ ਲੋੜ ਹੋਈ ਉਨੀ ਜ਼ਰੂਰ ਲਿਓ, ਲੋੜ ਤੋਂ ਵੱਧ ਜਿਹੜਾ ਆ ਉਹ ਘਰਾਂ ਦੇ ਵਿੱਚ ਸਟਾਕ ਨਾ ਕਰਿਓ। ਤੇ ਸੈਕਿੰਡ ਇੱਕ ਹੋਰ ਚੀਜ਼ ਹੈ, ਜਿਹੜੇ ਧਨਾਢ ਹੈਗੇ ਆ, ਜਾਣੀ ਕਿ ਜਿਨ੍ਹਾਂ ਕੋਲ ਰੱਬ ਨੇ ਦਿੱਤਾ ਹੋਇਆ ਸਰਮਾਏਦਾਰ ਹੈਗੇ ਆ, ਉਹ ਸਾਰੇ ਸਾਹਮਣੇ ਆਓ।
ਉਹ ਵੀ ਆਓ ਸਾਹਮਣੇ।
ਇਸ ਵੇਲੇ ਪੰਜਾਬ ਨੂੰ ਤੁਹਾਡੀ ਸਾਰਿਆਂ ਦੀ ਲੋੜ ਆ।
ਚਾਰ ਚਾਰ ਪੰਜ ਪੰਜ ਘਰ, ਚਾਰ ਚਾਰ ਪੰਜ ਪੰਜ ਘਰ ਅਡਾਪਟ ਕਰ ਲੈਣ। ਤੇ ਸਾਰੇ ਦਾ ਮੈਂ ਸੱਚੀ ਕਹਿ ਰਿਹਾ, ਪ੍ਰਦੀਪ ਦੀ ਗੱਲ ਜਿਹੜੀ ਕੀਤੀ ਹੈ ਪ੍ਰਦੀਪ ਨੇ, ਬਹੁਤ ਚੰਗੀ ਗੱਲ ਕੀਤੀ ਹੈ। ਜਿੰਨੇ ਰਸੂਖਦਾਰ ਨੇ, ਪੈਸੇ ਵਾਲੇ ਨੇ, ਪੈਸਾ ਤੁਸੀਂ ਨਾਲ ਨਹੀਂ ਲੈ ਕੇ ਜਾਣਾ, ਜ਼ਿਆਦਾ ਨਹੀਂ ਤੇ ਜਿੰਨਾ ਕੁ ਤੁਸੀਂ ਟੈਕਸ ਟੁਕਸ ਵਾਸਤੇ ਦੇਣਾ ਹੈ, ਇਹਨਾਂ ਤੇ ਕਮ ਸੇ ਕਮ ਚਾਰ ਚਾਰ ਪੰਜ ਪੰਜ ਪਰਿਵਾਰ ਤੁਸੀਂ ਲੈ ਲਓ, ਸਾਡਾ ਭਲਾ ਹੋ ਜਾਏਗਾ। ਲੋਕਾਂ ਦੇ ਘਰਾਂ 'ਚ ਆ ਕੇ ਦੇਖੋ, ਖਾਣ ਵਾਸਤੇ ਰੋਟੀ ਨਹੀਂ, ਪਸ਼ੂਆਂ ਵਾਸਤੇ ਕੋਈ ਚਾਰਾ ਨਹੀਂ, ਕੋਈ ਪਾਣੀ ਨਹੀਂ, ਕੋਈ ਬਿਜਲੀ ਨਹੀਂ। ਲੋਕੀ ਮਿੱਟੀ ਵਿੱਚ ਸੌ ਰਹੇ ਨੇ ਨੀਚੇ, ਪਾਣੀ ਉੱਤੋਂ ਨਿਕਲ ਕੇ ਜਾ ਰਿਹਾ। ਬਹੁਤ ਬੁਰੀ ਹਾਲਤ ਹੈ ਪੰਜਾਬ ਇਸ।
ਬਾਕੀ ਸਲੂਟ ਹੈ ਤੁਹਾਨੂੰ ਪੰਜਾਬੀਆਂ ਨੂੰ, ਸਾਰਿਆਂ ਨੂੰ ਸਲੂਟ ਆ ਜਿਹੜੇ ਜਿਹੜੇ ਅੱਜ ਪੰਜਾਬੀਆਂ ਲਈ ਖੜੇ ਆ।
ਸਾਡੇ ਇੱਕ ਸਾਥੀ ਦੀ ਸਥਿਤੀ ਭਾਵੇਂ ਅਜਿਹੀ ਬਣ ਗਈ ਏ, ਪਰ ਉਹਨਾਂ ਦੇ ਹੌਸਲੇ ਹਜੇ ਵੀ ਬੁਲੰਦ ਨੇ, ਜਿੱਥੇ ਉਹਨਾਂ ਦੇ ਵੱਲੋਂ, ਯਾਨੀ ਕਿ MH Punjab channel ਦੇ CMD Pradeep Singh ਕਰੜਾ ਹੋਣਾ ਦੇ ਵੱਲੋਂ ਆਪਣੀ ਟੀਮ ਨੂੰ ਹੱਲਾਸ਼ੇਰੀ ਦਿੱਤੀ ਜਾਂਦੀ ਹੈ ਕਿ ਕੋਈ ਨਾ, ਸਥਿਤੀ ਭਾਵੇਂ ਇਵੇਂ ਦੀ ਬਣੀ ਹੈ, ਪਰ ਤੁਸੀਂ ਹੌਸਲੇ ਜਿਹੜੇ ਆ ਉਹ ਬੁਲੰਦ ਰੱਖਣੇ ਨੇ, ਕਿਉਂਕਿ ਸਥਿਤੀ ਜਿਹੜੀ ਇਵੇਂ ਦੀ ਬਣੀ ਹੋਈ ਹੈ, ਉਸ ਸਥਿਤੀ ਵਿੱਚ ਜਾ ਕੇ ਤੁਸੀਂ ਲੋਕਾਂ ਦੀ ਆਵਾਜ਼ ਬਣਨਾ, ਉਹਨਾਂ ਲੋਕਾਂ ਦੀ ਆਵਾਜ਼ ਨੂੰ ਸ਼ਾਸਨ ਪ੍ਰਸ਼ਾਸਨ ਤੱਕ ਪਹੁੰਚਾਉਣ ਅਤੇ ਉਹਨਾਂ ਦੇ ਸਰਮਾਏਦਾਰਾਂ ਤੱਕ ਪਹੁੰਚਾਉਣ ਦੀ ਕੜੀ ਨੂੰ ਨਿਰੰਤਰ ਇਵੇਂ ਹੀ ਜਾਰੀ ਰੱਖਣਾ। ਸਤਿ ਸ਼੍ਰੀ।